ਸਰਬਜੀਤ ਸਿੰਘ ਕਿਹੜਾ ਪਿੰਡ ਕੈਨ ਹੋਰ ਕਿੰਨੇ ਐ 10 ਤੁਸੀਂ ਇੰਨੀ ਸੋਹਣੀ ਕਵਿਸ਼ਰੀ ਗਾਉਂਦੇ ਜੇ ਕਿਸ ਤਰ੍ਹਾਂ ਸ਼ੌਂਕ ਜਾਗਿਆ ਤੁਹਾਨੂੰ ਜਦੋਂ ਮੇਲੇ ਚ ਜਾਈਦਾ ਸੀ ਉਦੋਂ ਕਿਸ 스테ਜ ਤੇ ਕਵਿਸ਼ਰੀ ਗਾਉਂਦੇ ਤੇ ਮੈਨੂੰ ਵੀ ਲੱਗਦਾ ਮੈਂ ਵੀ ਇਤਨਾ ਬਣਾਂ ਤੇ ਫੇਰ ਫੇਰ ਉਹ ਮੈਂ ਆਖਿਆ ਫਿਰ ਮੈਂ ਵੀ ਬਣੂਗਾ ਤੇ ਅੱਜ ਮੌਕਾ ਆ ਗਿਆ ਕਿਸ ਤਰ੍ਹਾਂ ਸ਼ੌਂਕ ਕਿਤਰਾ ਬਸ ਉਸਤਾਦ ਕਿੱਥੋਂ ਦਾ ਰਹਾ संत बाबा ठाकुर सिंह जी गुरुमति विद्यालय कह रहे हो जो कि इन्होंने लाइन पे पाया मैंने इससे शमलक मतलब ना तो उस विद्यालय वालों हैं हाँ जी ते कविश्री किस तरह सीखी YouTube तो हम्म ओथो तो तो। तो ही सीख के जो आने यो सीख लेदा ही हम्म एक डायरी रखी होते लिख थी ले कविश्री तो फिर याद करते रहदा नु कितने किथे हुन तक बोल चुके इक्वेशन ददेय साहिब अह कैरनी ਕਿਆ ਆਰਤਮਾ ਦੇ ਬੋਲ ਕੇ ਹਾਇ ਜਿਹੜੇ ਮੈਡਲ ਜਿੱਤੇ ਹੋਏ ਆ ਇਹ ਸਿਰਫ ਕਵੀਸ਼ਰੀ ਤੋਂ ਹੀ ਬੋਲ ਕੇ ਕਿ ਕੇ ਹੋਰ ਵੀ ਸਕੂਲ ਦੇ ਵਿੱਚ ਮੱਲਾ ਗਤਕਾ ਵੀ ਤੇ ਸਕੂਲ 'ਚ ਵੀ ਜਿੱਤੇ ਆ ਅੱਛਾ ਗਤਕਾ ਵੀ ਤੁਸੀਂ ਹੁਣ ਖੇਡ ਕੇ ਵਿਖਾਉਂਦੇ ਆ ਹਾਂਜੀ ਗਤਕਾ ਵੀ ਖੇਡਿਆ ਉਹ ਵੀ ਉਹਨਾਂ ਨੇ ਸੰਤੂਬਾਵਾ ਠਾਕੁਰ ਸਿੰਘ ਜੀ ਗੁਰਮਤੀ ਵਿਦਿਆਲਾ ਕੈਰੋਨਿਸ 'ਚੋਂ ਸਿੱਖਿਆ ਤੇ ਮੰਮੀ ਡੈਡੀ ਦਾ ਕਿੰਨਾ ਸਹਿਯੋਗ ਬਹੁਤ ਜ਼ਿਆਦਾ ਕੀ ਕਹਿਣਾ ਚਾਹੁੰਦੇ ਸੇ ਬੱਚਿਆ ਹੋਰ ਜਿਹੜੇ ਲੋਕ ਉਹਨੇ ਅੱਜ ਕੱਲ ਦੇ ਲੋਕਸ ਬਾਰ ਕਟਾਈ ਜਾਂਦੇ ਨਾ ਜੁੜਾ ਸੰਬੰਧ ਦੇ ਕੀ ਕਹਿਣਾ ਚਾਹੁੰਦੇ ਉਹਨਾਂ ਕਿ ਅੱਜ ਕੱਲ ਦਾ ਜਮਾਨਾ ਨਹੀਂ ਹੈਗਾ ਜੁੜੇ ਸਾਰੇ ਜੁੜਾ ਹੀ ਕਟਾਈ ਜਾਂਦੇ ਕੈਂਕੀ ਲਾਈ ਜਾਂਦੇ ਕੀ ਗੁਰੂ ਸਿੱਖ ਵਾਲੇ ਬੰਦ ਹਾਂਜੀ ਕੀ ਨਾਂ ਕਹ ਕੇ ਦਰ ਕਮਲਪ੍ਰੀਤ ਕਾਰ ਕਿਹੜਾ ਪਿੰਡ ਹੈ ਕੈਰੋ ਉਮਰ ਕਿੰਨੀ ਬੱਤ 50 ਸਾਲ ਤੁਸੀਂ ਐਡਾ ਸੋਹਣਾ ਕੀਰਤਨ ਕਰਦੇ ਜੇ ਕਿੱਥੇ ਪੜਦੇ ਜੇ ਤੇ ਕਿਸ ਤਰ੍ਹਾਂ ਸ਼ੌਂਕ ਦਾ ਨਬਿਆ ਹੈ ਇਹ ਅਸੀਂ ਸੰਤ ਬਾਬਾ ਠਾਕੁਰ ਸਿੰਘ ਗੁਰਮਤਿ ਦੇ ਅਲਾਕੇ ਦੇ ਵਿੱਚ ਜਾਂਦੇ ਸੀ ਹਨਾ ਸਾਡੇ ਮਮਾ ਪਾਪਾ ਨੇ ਕਿਹਾ ਸੀ ਕਿ ਤੁਸੀਂ ਉੱਥੇ ਜਾਇਆ ਕਰੋ ਤੇ ਫਿਰ ਉੱਥੋਂ ਦੇ ਵੀਰ ਜੀ ਸਾਨੂੰ ਭਾਈ ਸੁਖਚਾਨ ਸਿੰਘ ਜੀ ਕੋ ਪਾਲਾ ਅਤੇ ਕੀਰਤਨ ਵਾਲੇ ਵੀਰ ਜੀ ਭਾਈ ਬਹਾਲ ਸਿੰਘ ਉਹਨਾਂ ਤੋਂ ਅਸੀਂ ਕੀਰਤਨ ਦੀ ਅਸੀਂ ਕੀ ਲੈ ਤੇ ਫਿਰ ਹੌਲੀ ਹੌਲੀ ਆਪੇ ਇਹ ਦਜਨ ਕਹਿੰਦੇ ਆ ਅਸੀਂ ਕੀਰਤਨ ਕਰ ਲਾਪੇ ਤੇ ਸੰਧਿਆ ਵੀ ਕੀਤੀ ਐ ਤੇ ਗਤਕਾ ਵੀ ਸਿੱਖਦੇ ਆ ਤੇ ਹੋਰ ਵੀ ਤਾਂ ਮੈਂ ਦੇਹੀ ਕੀਰਤਨ ਵੀ ਕੀਤਾ ਹੈ ਤੇ ਸਕੂਲ ਦੇ ਵਿੱਚ ਵੀ ਅਸੀਂ ਰੋਜ਼ ਪ੍ਰੇਰ ਕਰਾਉਂਦੇ ਆ ਉਤੋਂ ਦੇ ਵੀ ਟੀਚਰਸ ਕਹਿੰਦੇ ਤੁਸੀਂ ਕਿਤੋਂ ਐਡਾ ਵਧੀਆ ਕੀਰਤਨ ਸਿੱਖਿਆ ਵਾ ਹੋਰ ਵੀ ਬੱਚਿਆਂ ਨੂੰ ਉੱਥੇ ਲੈ ਕੇ ਜਾਇਆ ਕਰੋ ਤੇ ਫਿਰ ਇਹ ਹੁਣਾਂ ਬੱਚਿਆਂ ਨੂੰ ਵੀ ਕਹਿੰਦੇ ਆ ਕਿ ਜਾਇਆ ਕਰੋ ਪਰ ਕਈ ਆ ਹੁਣ ਜਿਹੜੇ ਜਾਂਦੇ ਆ ਤੇ ਇਸ ਕਰਕੇ ਤੁਸੀਂ ਦੋਸੀ ਦੋਵੇਂ ਭੈਣ ਭਰਾ ਹੀ ਮਿਲ ਕੇ ਕੀਰਤਨ ਅਤੇ ਕਵਿਸ਼ਰੀ ਕਰਦੇ ਆ ਹਾਂਜੀ ਤੇ ਇਹਦੇ ਮੈਡਲ ਲਿਆ ਗੱਲ ਚ ਵੀ ਤੁਹਾਡੇ ਨੇ ਇੱਧਰ ਵੀ ਜਿੱਤੇ ਹੋਏ ਨੇ ਇਹ ਸਭ ਮੈਂ ਇਸ ਤਰ੍ਹਾਂ ਇੱਕ ਵੇਸ਼ਰੀ ਤੋਂ ਤੇ ਹਾਂਜੀ ਅੱਜ ਸਕੂਲ ਦੇ ਵਿੱਚੋਂ ਫਰਸਟ ਪੋਜੀਸ਼ਨ ਆਸਲ ਕਰਕੇ ਵੀ ਮਿਲੇ ਆ ਤੇ ਗੱਤਕਾ ਖੇਡ ਕੇ ਵੀ ਹੁਸ਼ਿਆਰਪੁਰ ਵੀ ਖੇਡ ਕੇ ਆਇਆ ਜ਼ਿਲ੍ਹੇ ਲੈਵਲ ਤੇ ਉੱਥੋਂ ਵੀ 3rd ਪੋਜੀਸ਼ਨ ਆਈ ਆ ਏਡੀ ਹਾਂਜੀ ਏਡੀ ਛੋਟੀ ਉਮਰ ਦੇ ਵਿੱਚ ਐਡੀ ਸੁਰੇਲੀ ਆਵਾਜ਼ ਅੱਗੇ ਕੀ ਅਪੀਲ ਜਿਹੜੀ ਤਾਂ ਲੋਕਾਂ ਨੂੰ ਤੁਸੀਂ ਕਰਨਾ ਚਾਹੁੰਦੇ ਜੀ ਹਾਂਜੀ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਵੀ ਗੁਰ ਸਿੱਖ ਬਣੋ ਸਿੱਖ ਬ ਸਿੱਖੀ ਸਿੱਖਿ ਤਾਂ ਨ ਕਰੋ ਤੇ ਫਿਰ ਇਸ ਕਰਕੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਜਿਹੜੀ ਆ ਵਧੀਆ ਸਿੱਖਿਆ ਮਿਲੇ ਤੇ ਵਾਲ ਨਾ ਘਟਾਇਆ ਜਾਵੇ ਤੇ ਹੋਰ ਵੀ ਵਧੀਆ ਹੋਰ ਸਿੱਖ ਸੰਸਥਾਵਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਸਿੱਖ ਸੰਸਥਾਵਾਂ ਨੂੰ ਇਹ ਕਹਿੰਦੇ ਆ ਕਿ ਸਾਡਾ ਸਹਿਯੋਗ ਕੀਤਾ ਜਾਵੇ ਅਦੇ ਮਾਦਾ ਪਿਤਾ ਦਾ ਵੀ ਨਾ ਜਿਹੜਾ ਇਹ ਰੋਸ਼ਨ ਕਰ ਸਕੀਏ ਕੀ ਨਾਂ ਭਾਈ ਤੁਹਾਡਾ ਨਿਰਮਲ ਸਿੰਘ ਭਾਈ ਕਿਹੜਾ ਪਿੰਡ ਕਹਿੰਦੇ ਜੀ ਇਹਦੇ ਛੋਟੇ ਛੋਟੇ ਬੱਚੇ ਨੇ ਕੀ ਨਾਮ ਇਹਨਾਂ ਦੋਨਾਂ ਬੈਠਾ ਹੈ ਨਾ ਇੱਕ ਨਸਰ ਕਾਕੇ ਦਾ ਨਾਮ ਸਰਬਜੋਤ ਸਿੰਘ ਤੇ ਕੁੜੀਆ ਦਾ ਨਾਮ ਕੌਮਲ ਪ੍ਰੀਤ ਕੌਰ ਇਹਨਾਂ ਨੂੰ ਕਦੋਂ ਤੋਂ ਸ਼ੌਂਕ ਜਿਹੜਾ ਹੈ ਪਿਆ ਗਤਕੇ ਦਾ ਵੀ ਤੇ ਕਵੀਸ਼ਰੀ ਦਾ ਤੇ ਅਥੇ ਕੀਰਤਨ ਦਾ ਇਹ ਭਾਜੀ ਆਪਣੇ ਨਾ ਕੈਰਨ ਦੇ ਵਿੱਚ ਗੁਰਮਤਿ ਵਿਦਿਆਲਾ ਖੁੱਲਾਈ ਉੱਥੇ ਪੜਨ ਜਾਂਦੇ ਕਵੀਸ਼ਰੀ ਦੀ ਕਲਾਸੇ ਲਾਉਂਦੇ ਗਤਕੇ ਦੀ ਕਲਾਸ ਵੀ ਲਾਉਂਦੇ ਤੇ ਇਹਨਾਂ ਨੂੰ ਸ਼ੁਰੂ ਤੋਂ ਹੋ ਗਈ ਤੇ ਅਸੀਂ ਗੁਰੂ ਵਾਲੇ ਬੰਨਾ ਹੈ ਹਾਜੀ ਇਹ ਤੜਕੇ ਉੱਠ ਕੇ ਐਦਵਾਰ ਸੋਨੀ ਸਾਹਿਬ ਵੀ ਕਰਨ ਜਾਂਦੇ ਆ 3 ਵਜੇ ਤਿੰਨ ਨੂੰ ਖਾਉਂਗੇ ਹੋਈ ਗੁੜੀਆਂ ਨੂੰ ਵੀ ਹਰਮੋਨੀਅਮ ਮਿਲਿਆ ਹੈ ਹਾਜੀ ਗਿਫਟ ਮਿਲਿਆ ਕਿ ਕਿੰਨਾ ਬਹੁਤ ਸਮਾਂ ਕਰਦੀ ਆ ਤੇ ਕਾਕੀ ਨੂੰ ਵੀ ਸਾਜੀ ਬਹੁਤ ਸ਼ੌਂਗ ਹੈ ਕਿ ਮੈਂ ਕਵੀਸ਼ਰੀ ਜਿੱਸਾ ਬੰਨਾ ਹੈ ਜੀ ਇੰਨਾ ਜਿਆਦਾ ਇਹਨੂੰ ਲੈ ਲਿਆ ਗੁਰੂ ਦੇ ਨਾਲ ਲੱਗੀ ਕਿ ਇਹ ਵੀ ਤੜਕੇ 3 ਵਜੇ ਉੱਠ ਕੇ ਗੁਰਦਾਰੇ ਸੋਨੀ ਸਰ ਕਰਨ ਜਾਂਦੇ ਸਰ ਜੀ ਤੇ ਵਿਦਿਆਲੇ ਕਲਾਸ ਨਹੀਂ ਸਰ ਦੇ ਰੋਜ਼ ਕਲਾਸ ਖੜਾਉਣ ਜਾਂਦੇ ਸਾਰੇ ਇਹਨਾਂ ਨੂੰ ਸ਼ੌਂਕ ਕਿਸ ਤਰ੍ਹਾਂ ਤੇ ਇਹ ਕਿਹਦੇ ਤੋਂ ਰਿਆਜ ਜਿਹੜਾ ਕਿਤੋਂ ਸਿੱਖਿਆ ਨਾ ਰਿਆਜ ਸਰ ਜੀ ਜਿਹੜਾ ਗੁੜੀਆਂ ਨੇ ਤੇ ਵਿਦਿਆਲੇ ਸਿੱਖਿਆ ਤੇ ਕਾਕੇ ਨੂੰ ਵੀ ਸ਼ੌਂਕ ਹੀ ਹੈ ਕਿ ਮੋਬਾਈਲ ਨਾਲ ਵੇਖ ਕੇ ਹੀ ਕਵੀਸ਼ਰੀ ਬੋਲਦਾ ਰਹਿੰਦਾ ਹੀ ਲਿਖ ਕੇ ਤੇ ਯਾਦ ਕਰਕੇ ਜਿਵੇਂ ਰਾਤ ਨੂੰ ਕੀ ਨਾਲ ਲੈਂਦੇ ਲਿਖੀ ਆ ਤੇ ਸਵੇਰੇ ਜਾ ਕੇ ਸਟੇਜ ਤੇ ਬੋਲ ਦਿੰਦਾ ਬਹੁਤ ਤਾਵਾ ਤੇ ਨੇ ਜਾ ਕੇ ਕਵਿਸ਼ਰੀ ਬੋਲੀਏ ਕਿ ਕਿੱਥੇ ਕਿੱਥੇ ਇਸ ਤੋਂ ਇਲਾਵਾ ਘਰੇ ਵੀ ਹੈ ਕਿ ਹੋਰ ਵੀ ਬਾ ਸਟੇਜਾਂ ਤੇ ਵੀ ਬੋਲਦਾ ਹੈ ਸਟੇਜਾਂ ਦੇ ਉੱਤੇ ਵੀ ਬੋਲਦਾ ਕਿਤੇ ਵੀ ਪ੍ਰੋਗਰਾਮ ਕੋਈ ਹੋਵੇ ਤੇ ਉੱਥੇ ਨੇ ਜਾਣਾ ਜਾਣਾ ਕਹਿੰਦਾ ਪਾਪਾ ਜੀ ਮੈਨੂੰ ਨਾਲ ਲਿਕੇ ਜਾਓ ਮੈਂ ਕਵਿਸ਼ਰੀ ਬੋਲਣੀ ਹੈ ਉੱਥੇ ਇਹ ਮੈਡਲ ਸਭ ਉੱਥੇ ਹੀ ਜਿੱਤੇ ਨੇ ਹਾਂਜੀ ਸਰ ਹੁਣ ਕੀ ਅਪੀਲ ਹੋਰ ਵੀ ਨੌਜਵਾਨ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦੇ ਸਾਈ ਕਿੰਨੇ ਕਿ ਇਹਨਾਂ ਬੱਚਿਆਂ ਵਾਂਗੂ ਤੁਸੀਂ ਵੀ ਇਹ ਗੁਰੂ ਵਾਲੇ ਬਣੋ ਤੇ ਕੀਰਤਨ ਸਿੱਖੋ ਗੁਰਬਾਣੀ ਦੇ ਲੜ ਲੱਗੋ ਤੇ ਅੱਗੇ ਤੋਂ ਵੀ ਕੋਈ ਛੋਟੇ ਬੱਚੇ ਤੁਹਾਡੇ ਨਾਲ ਵੇਖ ਕੇ ਵੀ ਸਾਰੇ ਕੀਰਤਨ ਦੇ ਸੇਵਾ ਕਰਨ ਕੀਰਤਨ ਸਿੱਖਣਾ ਜਿਹੜੀ ਸਿੱਖ ਸੰਸਥਾ ਉਹਨਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਬੱਚਿਆਂ ਬਾਰੇ ਉਹਨਾਂ ਨੂੰ ਅਪੀਲ ਬੱਚਿਆਂ ਬਾਰੇ ਇਹ ਕਰਨਾ ਚਾਹੁੰਦੇ ਆ ਕਿ ਸਭ ਜੀ ਸਾਡਾ ਜਿੰਨਾ ਵੀ ਹੋ ਸਕਦਾ ਸਾਥ ਦਿਓ ਕਿ ਬੱਚੇ ਅੱਗੇ ਵੱਧ ਕੇ ਇਹ ਇਹ ਪ੍ਰੋਗਰਾਮ ਕਰ ਸਕਣ ਜੀ ਬਲਜੀਤ ਕੌਰ ਜਿਹੜੇ ਬੱਚੇ ਨੇ ਇਹਨਾਂ ਦੀ ਕਿੰਨੀ ਓਵਰ ਕਿੰਨੀਆਂ ਤੇ ਕਾਕੇ ਦੀ 10 ਸਾਲ ਤੇ ਗੁੜੀਆ ਦੀ 15 ਸਾਲ ਜਿਸ ਤਰੀਕੇ ਨਾਲ ਉਹ ਬੱਚੇ ਤੁਹਾਡਾ ਇੱਕ ਇਸ਼ਾਰਾ ਕਰਦਾ ਤੇ ਗੁੜੀਆ ਜਿਹੜੀ ਆ ਕੀਰਤਨ ਕਰਦੀ ਆ ਤੇ ਕਿਸ ਤਰ੍ਹਾਂ ਮਾਣ ਤੁਹਾਨੂੰ ਮਹਿਸੂਸ ਹੁੰਦਾ ਕਿਉਂਕਿ ਅੱਜ ਦੇal ਦੀ ਜਿਸ ਤਰੀਕੇ ਦੀ ਪੀੜੀ ਆ ਕੋਈ ਨਸ਼ਿਆਂ ਚ ਆ ਕੋਈ ਗਲਤ ਰਾਹ ਤੁਰੀ ਕਰਦੀ ਹਾਨੂੰ ਬਹੁਤ ਖੁਸ਼ੀ ਹੁੰਦੀ ਕਿ ਸਾਡੇ ਬੱਚੇ ਗੁਰਬਾਣੀ ਨਾਲ ਜੁੜੇ ਆ ਕਿ ਬਾਕੀ ਅਸੀਂ ਹੋਰ ਵੀ ਦੂਸਰੇ ਜਣਿਆਂ ਨੂੰ ਵੀ ਇਹੋ ਕੇ ਬੇਨਤੀ ਕਰਦੇ ਆ ਕਿ ਗੁਰਬਾਣੀ ਨਾਲ ਜੁੜੋ ਵਿਦਿਆਲਾ ਸਾਡੇ ਪਿੰਡ ਕੈਰੋ ਵਿਦਿਆਲਾ ਵਾ ਕਿ ਸਾਡੇ ਬੱਚੇ ਤਿੰਨੇ ਹੀ ਉੱਥੇ ਕੀਰਤਨ ਕਰਨ ਜਾਂਦੇ ਆ ਡੇਲੀ ਕਲਾਸ ਲੱਗਦੀ ਆ ਤੇ ਐਤਵਾਰ ਜਿਹੜਾ ਉਹ ਸੁਖਨੀ ਸਾਹਿਬ ਵੀ ਕਰਨ ਜਾਂਦੇ ਆ ਪਾਠ ਵੀ ਕਰਦੇ ਆ ਅਸੀਂ ਇਹੋ ਅਪੀਲ ਕਰਦੇ ਆ ਕਿ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰੋ ਤੇ ਸਾਡੇ ਬੱਚਿਆਂ ਵਾਂਗੂ ਇਹਨਾਂ ਨੂੰ ਵੀ ਗੁਰਬਾਣੀ ਨਾਲ ਜੋੜੋ ਲੜਕਾ ਤੁਹਾਡਾ ਇਹ ਇਸ ਤੋਂ ਇਲਾਵਾ ਘਰੇ ਵੀ ਕੁਛ ਨਹੀਂ ਕਿ ਬਾਹਰ ਸਟੇਜਾਂ ਤੇ ਵੀ ਜਾਂਦੇ ਨੇ ਨਹੀਂ ਨਹੀਂ ਬਾਹਰ ਸਟੇਜਾਂ ਤੇ ਵੀ ਤੇ ਘਰੇ ਵੀ ਬੋਲਦਾ ਵਾ ਫੋਨ ਤੇ ਵੇਖ ਲੈਂਦਾ YouTube ਤੋਂ ਵੇਖ ਕੇ ਨਾ ਤੇ ਬਾਅਦ ਚ ਇਹਨੇ ਯਾਦ ਕਰਕੇ ਤੇ ਸਵੇਰੇ ਇਹਨੇ ਸਟੇਜ ਤੇ ਬੋਲ ਆਉਣੀ ਆ ਇਹਨੇ ਜ਼ੁਬਾਨੀ ਯਾਦ ਕਰਕੇ ਫਿਰ ਬੋਲਣੀ ਉੱਥੇ ਵੀ ਐਨਾ ਇਹਦੇ ਮਹਾਰਾਜ ਨਾਲ ਨਿਭ ਲੱਗੀ ਆ ਨਾ ਕਿ ਕਿ ਗੁਰਬਾਣੀ ਨਾਲ ਬਹੁਤ ਇਹਦਾ ਪਿਆਰ ਆ ਤੇ ਇਹ ਲੜਕੀ ਹੈ ਜਿਹੜੀ ਇਹ ਇਹ ਜਿਹੜੀ ਕਿ ਕਿਸ ਤਰੀਕੇ ਨਾਲ ਕੀਰਤਨ ਕਰਦੀ ਹੈ ਇਹ ਇਹਨਾਂ ਨੇ ਸਿੱਖਿਆ ਕਿਹਦੇ ਤੋਂ ਇਹਨਾਂ ਨੇ ਵੀ ਇਸ ਤਰ੍ਹਾਂ ਹੀ ਇਹਨਾਂ ਨੇ ਵੀ ਇਤਰਾ ਹੀ ਫੂਨ ਤੋਂ ਸਿੱਖਿਆ ਹੀ ਮੁੜ ਕੇ ਵਿਦਿਆਲੇ ਵਿਦਿਆਲਾ ਜਾਂਦੀ ਹੀ ਵਿਦਿਆਲੀ ਬਾਅਦ ਚ ਕਿ ਜਿਹੜਾ ਕੀਰਤਨ ਵਗੈਰਾ ਵਾ ਸਭ ਕੁਝ ਉੱਥੋਂ ਹੀ ਇਹਨੂੰ ਕਿ ਕਿ ਗੁਰਬਾਣੀ ਨਾਲ ਜੁੜੀ ਹੋਈ ਆ ਹੁਣ ਕੀ ਅਪੀਲ ਜਿਹੜੀ ਸਿੱਖ ਸੰਸਥਾਨਾਂ ਨੂੰ ਵੀ ਤੁਸੀਂ ਕਰਨਾ ਚਾਹੁੰਦੇ ਅਸੀਂ ਆਨੇ ਆ ਕਿ ਸਾਡੇ ਬੱਚਾਂ ਵੱਲੇ ਵੱਧ ਤੋਂ ਵੱਧ ਕਿ ਧਿਆਨ ਦਿੱਤਾ ਜਾਵੇ ਕਿ ਮਹਾਰਾਜ ਦੇ ਹੋ ਰਹੇ ਲੜ ਲੱਗਣ ਕਿ ਸਰਕਾਰ ਨੂੰ ਇਹੋ ਅਪੀਲ ਆ ਕਿ ਸਾਡੇ ਬੱਚਿਆਂ ਦੇ ਨਾਲ ਸੰਯੋਗ ਦੇਣ